ਜਿਦਾ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਯੋਗ ਨਸ਼ਿਆਂ ਵਿਰੁੱਧ ਜਿਹੜਾ ਇੱਕ ਮਹਾਨ ਚੱਲ ਰਹੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਾਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਟਾਰੀ ਸਬ ਡਿਵੀਜ਼ਨ ਦੇ ਵਿੱਚ ਐਸਐਚਓ ਘਰੇਂਡਾ ਨੇ ਬੜਾ ਵਧੀਆ ਕੰਮ ਕੀਤਾ ਜਿੰਦਰ ਸੌਰੀ ਅੰਮ੍ਰਿਤ ਸਾਹਿਬ ਪੁਲਿਸ ਵਿਧਾਤੀ ਨੂੰ ਬੜੀ ਬੜੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹ ਜਿਹੜਾ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਤਲ 30 ਬੋਰ ਦੇ ਤੇ ਇੱਕ 9mm ਬਲੌਕ ਪਿਸਤਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਮੋਪੜ ਜਿਹੜੀ ਹੈ ਤੇ ਚਾਰ ਦੋਸ਼ੀ ਜਿਹਨਾਂ ਦੇ ਚ ਗ੍ਰਫਤਾਰ ਕੀਤੇ ਹੈਗੇ ਆ ਤੇ ਜਿਹਦੇ ਤੱਕ ਜਿਹੜੇ ਇਹ ਦੋਸ਼ੀ ਤਾਂ ਦੱਸਾਂ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 25 ਗਰਮ 25 ਰੰਜਾ ਨਾਟ 8 ਆਮਜਕ ਤੇ ਦਰਜ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ ਸਤਨਾਮ ਸਿੰਘ ਉਰਫ सोनू ਅਤੇ ਗੁਲਜਾਰ ਸਿੰਘ ਤੇ ਰਾਹੁਲ ਉਰਫ ਗੁੱਜਰ ਇਹਨਾਂ ਜਿਹੜਾ ਹੈ ਸਾਰਿਆਂ ਕੋਲ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਦੀਆਂ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਸਫਿਸ਼ੀਅੰਟ ਰਮਾਨ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ ਸਰ ਇਹ ਸਬੰਧ ਬਾਰੇ ਦੱਸ ਦਿਓ ਪਾਕਿਸਤਾਨ ਤੋਂ ਆਈ ਹੈ ਤੇ ਅਜੇ ਅਜੇ ਨਹੀਂ ਕੋਈ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹ ਦੁਵਾਨੇ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਕਿਉਂਕਿ ਜੇ ਰਮਾਨ ਲੈ ਕੇ ਇਹਨਾਂ ਨੂੰ ਸ਼ਕਤੀ ਨਾਲ ਪੁੱਛ ਕੇ ਕੀਤੀ ਜਾਣੀ ਬਾਕੀ ਆ ਤੇ ਸੈਕੰਡ ਜਿਹੜਾ ਮੁਕੱਦਮਾ ਹੈਗਾ ਉਹ ਸਾਡਾ ਕੰਬੋ ਥਾਣੇ ਦਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰੋਇਨ 80000 ਡਰਗ ਮੰਨੀ ਇੱਕ ਗੱਡੀ ਦੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 25 10/25 ਨੂੰ ਅੰਡਰ ਸੈਕਸ਼ਨ 21C 25 27 ਤੇ 29/85 ਐਨਡੀਪੀਐਸਟ ਤੱਕ थाना ਕੰਬੋ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਗਏ ਨੇ ਜਿ ਸਖਤੈਨ ਸਿੰਘ ਕਾਲਾ ਵਾਸੀ ਝੋਟੀ ਤੇ ਗੁਰਪ੍ਰੀਤ ਸਿੰਘ ਉਹ ਸੋਨੂ ਵਾਸੀ ਝੋਟੀ ਤੇ ਇਹਨਾਂ ਕੋਲ ਇੱਕ ਸਵਿਫਟ ਗੱਡੀ ਤੇ 80000 ਰੁਪਇਆ ਉਹ ਡਰੱਗ ਮੰਲੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਇਹ ਡੀਐਸਪੀ ਅਕਾਰੀ ਰਜ਼ਾਨ ਨਗਵਿੰਦਰ ਸਿੰਘ ਵੀ ਦੇਖਰੇਖ ਥੱਲੇ ਐਸਐਚਓ ਘਰਿੰਡਾ ਤੇ ਐਸਐਚਓ ਕੰਬੋ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹੈਰੋਇਨ ਕਵਰ ਆ ਤੋ ਦੂਜੇ ਸਾਨੂੰ ਅਸਲਾ ਰੇਆ ਬਰਾਮਦ ਹੋਏ ਹੈਗੀ ਆ ਔਰ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਦੇ ਹੱਤੀ ਪੁਲਿਸ ਜਿਹੜੀ ਹੈਗੀ ਆ ਮਾੜੇ ਅਨਸਤਾਨ ਦੇ ਅਗੇਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰਨ ਸਮਗਲਰ ਔਰ ਪਲੱਸ ਜਿਹੜੇ ਅਸਲੇ ਦੇ ਜਿਹੜੇ ਮਾਰੇ ਪੰਸਰ ਹੈਗੇ ਆ ਇਹਨਾਂ ਨੂੰ ਅਸੀਂ ਇਦਾਂ ਹੀ ਗ੍ਰਫਤਾਰ ਕਰਦੇ ਰਵਾਂਗੇ ਸਰ ਇਹਨਾਂ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਜੀ ਜਿੰਨੇ ਗ੍ਰਫਤਾਰ ਕੀਤੇ ਗਏ ਨੇ ਸਾਰੇ ਇਹ ਕਿਹਦੇ ਨਾਲ ਜੀ ਆਪਸ ਦੇ ਵਿੱਚ ਰਹਿਦਾ ਕੋਈ ਕਨੈਕਸ਼ਨ ਹੈਗਾ ਨਹੀਂ ਆਪਸ ਦੇ ਵਿੱਚ ਦੋਨਾਂ ਨਾਲ ਹਿਰਨ ਵਾਲਿਆਂ ਦਾ ਦੂਜੇ ਆਰਮ ਵਾਲਿਆਂ ਨਾਲ ਕੋਈ ਕਨੈਕਸ਼ਨ ਨਹੀਂ ਹੈ ਜੀ ਜੈਂਕਸਨ ਦੇ ਵੇਖਣ ਦੇ ਵਪਾਰ ਵਾਲੇ ਹਾਂ ਜੀ ਵਪਾਰ ਵਾਲੇ ਜਿੱਦਾਂ ਜੈਂਕਸਨ ਲਿਟਰਡ ਬਾਰੇ ਨਹੀਂ ਅਜੇ ਇਹ ਪੁੱਛ ਗਏ ਦਾ ਹਿੱਸਾ ਹੈਗੇ ਆ ਅਜੇ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਇਸ ਵਾਰ ਦਾਤ ਨੂੰ ਨਹੀਂ ਸਰ ਵਾਧਿਕਤ ਕੋਤ ਬਤਲੇ ਕੋਈ ਇਨਜ਼ਾਮ ਜਿਹੜਾ ਹੋਵੇ ਜਾਂ ਵੈਪਨ ਕੌਮ ਨੇ ਰੇਕ ਕੀਤੀ ਨਹੀਂ ਇਹ ਇਹ ਅਜੇ ਸ਼ਕਤੀ ਨਾਲ ਪੁੱਛਗਿੱਛ ਕਰਨੀ ਬਾਕੀ ਹੈ ਸਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜਿਵੇਂ ਪਿਸਤਲ ਦੇ ਨੁਕਸਾਨ ਦੇ ਕੋਈ ਹੋਰ ਵੀ ਬਿਲਕੁਲ ਜੀ ਇਹਨਾਂ ਨੂੰ ਜਦੋਂ ਸ਼ਕਤੀ ਨਾਲ ਪੁੱਛਗਿੱਛ ਕਰਾਂਗੇ ਇਹਨਾਂ ਕੋਈ ਹੋਰ ਵੀ ਰਿਕਵਰੀ ਹੋ ਸਕਦੀ ਆ ਤੇ ਜਿੱਦਾਂ ਵੀ ਹੋ ਰਿਕਵਰੀ ਹੋਊਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਥੈਂਕ ਯੂ